ਲਓ ਵੀ ਆ ਗਿੱਲ ਰੌਂ ਤੇ ਬਾਈ ਦੀ ਟਰਾਲੀ ਹੈ ਤੇ ਮੁੰਡੇ ਗਰੁੱਪ, ਨਾਲ ਅੱਗੇ ਬਾਈ ਦਾ ਨਾਂ ਲਿਖਿਆ ਹੋਇਆ ਹੈ ਜੀ।
ਤੁਸੀਂ ਭੁੱਲ ਗਏ ਇਹਨੂੰ ਲਾਉਣਾ।
ਹਾਂਜੀ ਹਾਂਜੀ।
ਜੇ ਟਰੈਕਟਰ ਭਜਾ ਲਿਆ ਇਹਨੇ ਆਪ
ਆਟੋਮੈਟਿਕ ਲੌਕ ਹੋ ਜਾਣਾ। ਲਿਸ਼ਕੋਰਾ ਮਾਰ ਰਹੀ ਸੀ, ਇੱਕ ਤਾਂ ਰੰਗ ਬੜਾ ਤੁਸੀਂ ਹਰਮਨ ਪਿਆਰਾ ਕਰਿਆ।
ਆਹ ਦੇਖੋ, ਆਹ ਚੀਜ਼ਾਂ ਨੇ ਹਨਾ।
ਲਓ ਜੀ, ਲਓ ਜੀ, ਚੈੱਕ ਕਰੋ ਤੁਸੀਂ।
ਉਸ ਤੋਂ ਬਾਅਦ ਆਹ ਆ ਗਈ ਵੀਰੇ।
ਟਰਾਲੀ ਦੀ ਗੱਲ ਕਰਦੇ ਸੀ ਨਾ, ਆਹ ਦੇਖੋ ਜੀ ਟਰਾਲੀ, MG2 ਮਹਲਾ ਲਿਖਿਆ ਅੱਗੇ ਬਾਈ ਨੇ, ਹੌਲਦਾਰ ਉਜਾਗਰ ਸਿੰਘ ਇਹ ਨਾਮ ਮੈਂਸ਼ਨ ਕੀਤਾ। ਤੇ ਬਾਈ ਟਰਾਲੀ ਬਹੁਤ ਘੈਂਟ ਹੈ। ਬਾਕੀ ਗਰੁੱਪ ਦਾ ਨਾਮ ਹੈਗਾ ਜੀ ਮੁੰਡੇ ਗਰੁੱਪ। ਤੇ ਬਾਈ ਨਾਲ ਗੱਲ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਹੈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਠੀਕ ਹੋ? ਟਰਾਲੀ ਤੁਹਾਡੀ ਵੀਰੇ ਬੜਾ ਦਿਲ ਖਿੱਚਵਾਂ ਜਿਹਾ ਸਿਸਟਮ ਲੱਗਾ ਮੈਨੂੰ ਇਹਦਾ, ਤੇ ਰੰਗ ਬਹੁਤ ਵਧੀਆ ਲੱਗਾ ਮੈਨੂੰ।
ਸ਼ੁਕਰ ਆ ਬਾਈ, ਸ਼ੁਕਰ ਆ।
ਅਰਜਨ ਨੋ ਵਰਗਾ ਰੰਗ ਕੀਤਾ ਹਨਾ, ਜਿਹੜਾ ਨਵਾਂ ਮਾਡਲ ਆ ਰਿਹਾ ਵੀਰੇ, ਹਨਾ ਜੀ।
ਹਾਂ ਜੀ, ਅਰਜਨ ਨੋਵੋ ਆ ਜਿਹੜਾ
ਤੇ ਦੱਸੋ ਵੀਰ ਜੀ ਇਹਦੀ ਕੀ ਸਪੈਸੀਫਿਕੇਸ਼ਨ ਆ, ਕਿੰਨਾ ਵਜਨ ਆ ਇਹਦਾ, ਕਿੰਨਾ ਲੋਹਾ ਲੱਗਾ?
ਵੀਰ ਜੀ। ਇਹ ਨਾ ਇਹ ਸਾਰਾ ਜਿਹੜਾ ਮਟੀਰੀਅਲ ਆ, ਜਿਹੜਾ ਸ਼ੀਟ ਮਟੀਰੀਅਲ ਆ, ਇਹ ਟਾਟਾ ਦਾ ਲੱਗਦਾ ਜੀ।
ਹਾਂਜੀ। ਹੂੰ ਹੂੰ।
ਜਿਹੜਾ ਐਂਗਲ ਚੈਨਲ ਆ ਉਹ ਸੇਲ ਦਾ ਲੱਗਦਾ ਵੀਰ ਜੀ। ਠੀਕ ਹੈ ਜੀ।
ਠੀਕ ਹੈ ਜੀ।
ਓਰੀਜਨਲ ਰੇਲ ਦਾ ਹਿੱਸਾ ਹੈ ਜੀ।
ਰੇਲ ਦਾ ਹਿੱਸਾ, ਠੀਕ ਹੈ ਜੀ।
ਹਾਂਜੀ, ਸਟੀਲੀ ਹੱਬਾਂ ਨੇ ਜੀ 10 ਨਟੀਆਂ, ਨਵੇਂ 22-24 ਦੇ ਬੈਰਿੰਗ ਹੈ, ਨਵਾਂ ਗਰੀਸ ਹੈ ਜੀ।
ਠੀਕ ਹੈ ਜੀ। ਅੱਛਾ ਜੀ,
ਦੂਈ ਗੱਲ ਇਹ ਆ ਵੀ ਆ ਜਿਹੜੀ ਲੇਜ਼ਰ ਕਟਿੰਗ ਆ, 6 mm ਦਾ ਬਿੱਡ ਲਾਉਂਦੇ ਆ ਜੀ ਲੇਜ਼ਰ ਕਟਿੰਗ ਦੇ ਵਿੱਚ ਜੀ।
ਅੱਛਾ ਜੀ,
STL ਦੇ ਕਾਬਲੇ ਨੇ ਜੀ। ਠੀਕ ਹੈ ਜੀ।
ਕੀ ਬਾਤ ਹੈ। ਹਾਂਜੀ ਹਾਂਜੀ।
2K paint ਆ ਜੀ, PU ਸਪਾਰਕਲ।
ਹਾਂ, ਬਾਕੀ ਪੇਂਟ ਦਾ ਯਾਰ ਆਹ ਦੇਖੋ ਤੁਸੀਂ,
ਹਾਂ
ਇਹਦੇ ਵਿੱਚ ਤੁਸੀਂ ਪੇਂਟ ਦੇ,
ਆਹ ਦੇਖੋ ਤੁਸੀਂ ਪੇਂਟ ਦੇਖੋ, ਮੇਰੀ ਵਿੱਚ ਫੋਟੋ ਆ ਰਹੀ ਹੈ ਨਾ ਜੀ, ਤੁਹਾਡੀ ਵੀ ਆ ਰਹੀ ਹੈ ਦੇਖੋ।
ਹਾਂ ਬਿਲਕੁਲ ਦਿਖ ਰਿਹਾ ਜੀ। ਹਾਂ ਜੀ,
ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਆਪਾਂ ਦੇਖਦੇ ਹੁੰਦੇ ਵੀ ਗੱਡੀਆਂ 'ਚ ਸਪਾਰਕਲ ਹਨਾ, ਸਪਾਰਕਲ ਵਾਲਾ ਪੇਂਟ ਆ।
ਹਾਂਜੀ। ਹੂੰ ਹੂੰ ਹੂੰ।
ਦੇਖੋ, ਆਹ ਦੇਖੋ,
ਆਹ ਦੇਖੋ,
ਬਿਲਕੁਲ ਜੀ, ਆਹ ਦੇਖੋ, ਵਾਕਈ ਯਾਰ ਜਿਹੜੀ ਚੀਜ਼ ਹੈਗੀ
ਸਾਈਨ ਪੂਰੀ ਆ
ਪੇਂਟ ਤੋਂ ਬਾਅਦ ਸਪਾਰਕਲ ਵੱਜਦੇ ਨੇ ਵੀਰੇ ਇਹਦੇ ਤੇ
ਹੈਗੀ ਆ ਬਾਈ।
ਪੇਂਟ ਤੋਂ ਬਾਅਦ।
ਹਨਾ।
ਅੱਛਾ ਜੀ,
ਅਗਲਾ ਕਹਿੰਦਾ ਅਸੀਂ ਵੀ 2K ਕਰਾਇਆ, ਪਰ ਇਹ ਕੰਪਨੀਆਂ ਦੇ 2K ਨੇ, ਫਰਕ ਰਹਿੰਦਾ ਵੀ ਜੀ ਇਹ ਗੱਲ ਦਾ ਹਨਾ ਜੀ।
ਹਾਂਜੀ, ਫਰਕ ਰਹਿੰਦਾ। ਕਿੰਨੇ ਬਾਈ ਕਿੰਨੇ ਆ ਜੀ?
ਇਹ ਵੀਰੇ 7.25 ਤੇ 20 ਦੀ ਆ ਸਭ।
ਤੇ ਆਹ ਲਾਈਟਾਂ,
ਹਾਂ ਵੀਰ ਜੀ, ਇਹ ਲਾਈਟਾਂ ਇਨਕਲੂਡਡ ਨੇ ਹਨਾ, ਉੱਪਰ ਬੈੱਡ ਤੇ ਵੀ ਲੱਗੀਆਂ ਹੋਈਆਂ ਨੇ ਹਨਾ ਜੀ।
ਇਹ ਤਾਂ ਯਾਰ ਪ੍ਰੋਟੈਕਸ਼ਨ ਬਹੁਤ ਜ਼ਰੂਰੀ।
ਹਾਂ ਹਾਂ ਬਿਲਕੁਲ ਜੀ, ਬੈਕ ਤੇ ਆਹ ਦੇਖੋ, ਆਹ ਲੇਜ਼ਰ ਕਟਿੰਗ ਆ ਦੇਖੋ ਵੀਰੇ, ਓਲਡ ਪੰਜਾਬ ਦੀ ਹਨਾ।
ਬੈਕ ਤੇ ਵੀ ਹੈਗਾ ਕੁਝ? ਬੈਕ ਤੇ ਲਓ ਜੀ, ਊੜਾ ਐੜਾ ਈੜੀ ਪੰਜਾਬ ਤੇ ਨਾਲ ਕਣਕ ਦੇ ਛਿੱਟੇ ਵਾਏ ਨੇ ਬਾਈਆਂ ਨੇ, ਤੇ ਜਾਲੀ ਵੀ ਪੂਰੀ ਦਮਦਾਰ ਲਾਈ ਹੈ ਜੀ।
ਹਾਂ ਹਾਂ ਜੀ, ਆਇਆ ਵੀ ਆ ਪੂਰੀ ਪੂਰੀ ਇਹ ਫਰੇਮ ਦੇ ਵਿੱਚ ਲੱਗਦੀ ਆ ਵੀਰੇ ਜਾਲੀ।
ਹਾਂ ਜੀ।
ਇਹਦੇ ਨਾਲ ਦੋ ਫਾਇਦੇ ਨੇ ਵੀ ਜਾਲੀ ਤਾਰ ਕੇ ਤੁਸੀਂ ਬਿੱਡ ਵਰਤ ਸਕਦੇ ਹੋ।
ਅੱਛਾ ਬਾਈ, ਇੱਕ ਚੀਜ਼ ਮੈਂ ਪੁੱਛਣੀ ਸੀ, ਇਹ ਕਿਸੇ ਨੇ ਤਿਆਰ ਕਰਾਈ ਅੱਗੇ ਹੌਲਦਾਰ ਉਜਾਗਰ ਸਿੰਘ ਲਿਖਾਇਆ?
ਹਾਂਜੀ ਹਾਂਜੀ ਹਾਂਜੀ, ਇਹ ਵੀਰ ਮਹਾਲਾਂ ਤੋਂ ਨੇ ਬਾਈ ਮਲਕੀਤ ਦੀ ਟਰਾਲੀ ਆ ਇਹ, ਇਸ ਬਾਈ ਦੀ ਟਰਾਲੀ ਆ।
ਅੱਛਾ, ਕਿਸੇ ਨੇ ਤਿਆਰ ਕਰਾਈ ਹੈ। ਅੱਛਾ, ਓਕੇ ਓਕੇ ਓਕੇ। ਅੱਛਾ ਅੱਛਾ, ਲਓ ਜੀ, ਆਹ ਬਾਈ ਦੀ ਟਰਾਲੀ ਹੈ।
ਜਾਣੀ ਐ ਆ ਵੀਰੇ ਵੀ ਜਿਹੜਾ ਕੁਝ ਕਸਟਮਰ ਕਹਿੰਦਾ ਅਸੀਂ ਪ੍ਰੋਵਾਈਡ ਕਰਕੇ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਮਤਲਬ ਕਸਟਮਾਈਜ਼ ਕਰਾ ਸਕਦੇ ਆ ਆਪਣੇ ਹਿਸਾਬ ਨਾਲ ਆਪਾਂ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਈ ਕਹਿੰਦੇ ਵੀ ਕਸਟਮਾਈਜ਼ ਕਰਾ ਸਕਦੇ ਆ। ਮੈਨੂੰ ਯਾਰ ਬਾਈ ਟਰਾਲੀ ਬਾਹਲੀ ਘੈਂਟ ਲੱਗੀ ਹੈ। ਕੀ ਦੱਸੀ ਸੀ ਕਿੰਨੇ ਬਾਈ ਕਿੰਨੇ ਇਹ ਤੁਸੀਂ?
ਇਹ 7.25 ਤੇ 20 ਫੁੱਟ ਜੀ।
7.25 20 ਫੁੱਟ। ਤੇ ਦੂਜੇ ਪਾਸੇ ਆ ਜਾਓ ਮਾੜਾ ਜਿਹਾ ਇੱਧਰ ਵੀ ਜੀ।
ਹਾਂ ਆਹ ਦੇਖੋ ਵੀਰ ਜੀ, ਭਰੀ ਹੋਈ ਟਰਾਲੀ ਆ, ਇਹਦੇ ਦੋਨੇ ਸਾਈਡ ਆਹ ਹੁੱਕ ਆ ਗਈਆਂ, ਪਿੱਛੇ ਹੁੱਕ ਆ ਗਈ।
ਹਾਂਜੀ, ਹਾਂ,
ਕੋਈ ਜਾਣੀ ਕਿੱਲਤ ਵਾਲੀ ਗੱਲ ਨਹੀਂ ਹੈ ਵੀ ਕਿਸੇ ਕਿਸਮ ਦੀ ਵੀ ਕਿਸੇ ਨੂੰ ਕਿੱਲਤ ਆਊਗੀ। ਕੱਲ ਕਲਾਉ ਨੂੰ ਭਰੀ ਹੋਈ ਟਰਾਲੀ ਨੂੰ ਦਿੱਕਤ ਆਉਂਦੀ ਆ ਤਾਂ ਉਹਦੇ ਵਾਸਤੇ ਨੇ ਇਹ ਚੀਜ਼ਾਂ ਹਨਾ ਵੀਰੇ।
ਰੀਝਾਂ ਲਾਤੀਆਂ ਸਾਰੀਆਂ ਕੇ। ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਆਪਾਂ ਉੱਧਰ ਦਿਖਾ ਰਹੇ ਸੀਗੇ ਲਾਈਟ ਮਾਰ ਕੇ ਪੇਂਟ, ਆਹ ਦੇਖੋ ਉਹਦੀ ਰੋਸ਼ਨੀ ਪੈ ਰਹੀ ਹੈ, ਆਪਾਂ ਨੂੰ
ਹਾਂ ਜੀ, ਹਾਂ,
ਹਾਂ
ਚ ਪੈ ਰਿਹਾ, ਸ਼ਾਈਨ ਦੇਖੋ।
ਸੂਰਜ ਆ ਰਿਹਾ ਸਿੱਧਾ ਇੱਧਰੋਂ। ਹਾਂਜੀ, ਲਓ ਜੀ,
ਆਹ ਦੇਖੋ ਵੀਰ ਜੀ, ਟਾਟਾ ISI mark ਆ, ਕੋਈ ਐ ਕੱਚੀ ਪਿੱਲੀ ਦਾ ਗੱਲ ਹੈ ਹੀ ਨਹੀਂ ਵੀਰੇ।
ਟਾਟਾ ਦੇ ਪਾਈਪ ਲੱਗੇ ਨੇ ਜੀ, ਹਨਾ।
ਹਾਂ ਸਾਰਾ ਸ਼ੀਟ ਕਟਿੰਗ ਆ ਵੀਰੇ ਆ ਜਿੰਨਾ ਵੀ ਆ।
ਠੀਕ ਹੈ ਬਾਈ। ਬਾਕੀ ਯਾਰ ਦੂਰੋਂ ਤੁਹਾਡੀ ਟਰਾਲੀ ਨਾ ਜਿਹੜੀ ਹੈ ਲਿਸ਼ਕੋਰਾ ਮਾਰ ਰਹੀ ਸੀ, ਇੱਕ ਤਾਂ ਰੰਗ ਬੜਾ ਤੁਸੀਂ ਹਰਮਨ ਪਿਆਰਾ ਕਰਿਆ।
ਆਹ ਦੇਖੋ, ਆਹ ਚੀਜ਼ਾਂ ਨੇ ਹਨਾ।
ਲਓ ਜੀ, ਲਓ ਜੀ, ਚੈੱਕ ਕਰੋ ਤੁਸੀਂ।
ਉਸ ਤੋਂ ਬਾਅਦ ਆਹ ਆ ਗਈ ਵੀਰੇ,
ਇਹ ਉੱਪਰ ਚੜ ਕੇ ਸਮਾਨ ਲੱਦਣਾ ਲਾਹੁਣਾ ਹਨਾ, ਕਿੰਨਾ ਸੁਖਾਲਾ ਹੋ ਗਿਆ।
ਆਹ ਦੇਖੋ,
ਪੈਣਾ ਵੀ ਹੈ ਜੀ, ਆਪਾਂ ਪੈ ਵੀ
ਹਾਂ,
ਆਹ ਦੇਖੋ ਵੀਰੇ,
ਸਕਦੇ
ਪੈ ਵੀ ਸਕਦੇ ਆ ਕਿਤੇ ਗੰਨਾ ਗੁੰਨਾ ਲੈ ਕੇ ਜਾਵੇ ਤੇ।
ਆਹ ਨਵਾਂ ਆਹ ਦੇਖੋ ਜੀ, ਨਵਾਂ ਲੌਕ ਆ ਵੀਰੇ। ਬਾਈ ਚਾਂਸ ਤੁਸੀਂ ਭੁੱਲ ਗਏ ਇਹਨੂੰ ਲਾਉਣਾ, ਇਹ ਟਰੈਕਟਰ ਭਜਾ ਲਿਆ ਇਹਨੇ, ਆਪ ਲੌਕ ਹੋ ਜਾਣਾ।
ਹਾਂਜੀ ਹਾਂਜੀ, ਆਟੋਮੈਟਿਕ ਲੌਕ ਹੋ ਜਾਣਾ।
ਆਪਾਂ ਨੂੰ ਪਿੰਨ ਪਾਉਣ ਦੀ ਵੀ ਨਹੀਂ ਲੋੜ।
ਸਹੀ ਗੱਲ। ਅੱਛਾ, ਕਲਰ ਤੁਸੀਂ ਇਹੀ ਰੱਖਦੇ ਹੋ ਕਿ ਆਪਣੇ ਕਸਟਮ,
ਨਾ ਨਾ, ਉਹ ਵੀ ਕਸਟਮਰ ਦੀ ਚੋਇਸ ਆ।
ਕਸਟਮਰ ਦੀ ਜੋ ਹੈ।
ਜਿਵੇਂ ਕਸਟਮਾਈਜ਼ ਕਰਾਉਣਾ ਹੋਵੇ ਅਗਲੇ ਨੇ।
ਹਾਂਜੀ ਹਾਂ, ਟਰੈਕਟਰ ਦੇ ਹਿਸਾਬ ਨਾਲ ਜੀ।
ਲਓ ਜੀ, ਆਹ ਲਓ ਜੀ, ਆਹ ਪੌੜੀ ਆ ਗਈ ਜੀ ਉੱਪਰ ਜਾਣ ਲਈ।
ਹਾਂ ਜੀ ਹਾਂ, ਡਬਲ ਆਹ ਬੈੱਡ ਨਾਲ ਖੁੱਲ ਜਾਂਦੀ ਆ, ਆਹ ਫਿਕਸ ਆ ਜੀ।
ਅੱਛਾ ਜੀ, ਕੀ ਬਾਤ।
ਉਸ ਤੋਂ ਬਾਅਦ ਅੱਗੇ ਆ ਗਈ ਜੀ ਪੌੜੀ। ਸਭ ਤੋਂ ਬੜੀ ਗੱਲ ਆ ਗਈ ਜੀ, ਇਹ ਜਿਹੜੀ ਹੁੱਕ ਆ 53 ਇੰਚੀ ਗਾਟਾ ਹਾਲੈਂਡ ਵਾਸਤੇ, ਇਹ ਵੀ ਟਰੈਕਟਰ ਦੇ ਅਕੋਰਡਿੰਗ ਬਣ ਸਕਦਾ, 49, 48, 42, 41 ਕੁਝ ਵੀ ਲਵਾ ਸਕਦਾ।
ਲਓ ਜੀ, ਅੱਛਾ,
ਦੂਜੀ ਗੱਲ ਇਹ ਆ ਵੀ ਆ ਸਭ ਤੋਂ ਭਾਰੀ ਹੁੱਕ ਆ ਜੀ, ਇਹ 16 ਇੰਚੀ ਦੀ ਹੁੱਕ ਆ, ਜਿਹਦੇ ਵਿੱਚ ਆ ਬੁਸ਼ ਲੱਗਿਆ ਹੋਇਆ ਹੁੰਦਾ 307 ਗ੍ਰੇਡ ਦਾ।
ਅੱਛਾ ਜੀ, ਓਕੇ ਜੀ,
ਇਹ ਜਾਣੀ ਇਹਦਾ ਕੋਈ ਸਾਈਜ਼ ਡਾਊਨ ਹੋਣੇ ਵਾਲੀ ਤਾਂ ਦਿੱਕਤ ਹੈ ਹੀ ਨਹੀਂ ਕਿਸੇ ਕਿਸਮ ਦੀ।
ਠੀਕ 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 ਹੈ ਜੀ।
ਵੀ ਅਸੀਂ ਫੁੱਲ ਕੋਸ਼ਿਸ਼ ਕਰਦੇ ਹਾਂ, 1984 ਤੋਂ ਲੱਗੇ ਹੋਏ ਆ ਜੀ ਵੀਰੇ ਅਸੀਂ ਮਿਹਨਤ ਕਰਨ, ਹਨਾ।
ਓ ਠੀਕ ਹੈ ਜੀ।
ਚਲੋ ਪ੍ਰਮਾਤਮਾ ਕਦੇ ਨਾ ਕਦੇ ਤਾਂ ਰੰਗ ਲੈ ਕੇ ਆਉਂਦਾ, ਹਨਾ।
ਨਹੀਂ ਨਹੀਂ ਨਹੀਂ, ਰੰਗ ਲੈ ਆਂਦਾ ਕਿ ਪ੍ਰਮਾਤਮਾ ਨੇ, ਬੜੀ ਸੋਹਣੀ ਲੱਗੀ ਤੁਹਾਡੀ।
ਹਾਂ ਵੀਰੇ, ਸਾਡੀ ਫੁੱਲ ਕੋਸ਼ਿਸ਼ ਹੁੰਦੀ ਹੈ।
ਇੱਕ ਆਪਾਂ ਨੇ ਆ ਇੱਕ ਆਪਣੀ ਛੋਟੀ ਟਰਾਲੀ ਵੀ ਹੈ ਗਿੱਲ ਰੌਂਤੇ ਵੀਰੇ ਦੀ।
ਅੱਛਾ, ਗਿੱਲ ਰੌਂਤੇ ਦੀ ਹੈ, ਉਹਨੇ ਬਣਵਾਈ ਹੈ।
ਹਾਂ, ਗਿੱਲ ਰੌਂਤੇ ਦੀ। ਹਾਂ,
ਲਓ ਵੀ ਆ ਗਿੱਲ ਰੌਂਤੇ ਬਾਈ ਦੀ ਟਰਾਲੀ ਹੈ ਤੇ ਮੁੰਡੇ ਗਰੁੱਪ ਨਾਲ ਅੱਗੇ ਬਾਈ ਦਾ ਨਾਂ ਲਿਖਿਆ ਹੋਇਆ ਹੈ ਜੀ, ਗਿੱਲ ਰੌਂਤਾ।
ਰੌਂਤਾ
ਨਾਮ ਹੀ ਬਸ ਤੁਸੀਂ ਦੂਰੋਂ ਬੋਲ ਦੋ, ਭਾਵੇਂ ਨਾਮ ਹੀ ਵਿਖਾਈਏ ਕਾਫੀ ਹੈ। ਇਹ ਬਾਈ ਨੇ ਕਾਹਦੇ ਵਾਸਤੇ, ਪਨੀਰੀ ਪਨੂਰੀ ਲੱਦਣ ਵਾਸਤੇ ਬਣਵਾਈ ਲੱਗਦੀ ਹੈ।
ਪਤਾ ਨਹੀਂ ਵੀਰੇ, ਅਗਲੇ ਨੇ ਜੀਪ ਵਾਲੀ ਟਰਾਲੀ।
ਇਹ ਵੀਰ ਨੇ ਸ਼ੌਂਕ ਨਾਲ ਬਣਵਾਈ ਆ।
ਸ਼ੌਂਕੀ ਹੈ ਯਾਰ ਬਾਈ, ਬੰਦਾ ਘੈਂਟ
ਹਾਂ,
ਤੇ ਪੇਂਟ ਵੀ ਜੀਪ ਨਾਲ ਦਾ ਹੀ ਕਰਵਾਇਆ।
ਹੈ, ਇੱਕ ਨੰਬਰ। ਹਾਂ ਵਾਕਈ ਬਾਈ, ਇਹ ਆ ਗਿੱਲ ਰੌਂਤੇ ਬਾਈ ਦੀ।
ਇਹਦੇ ਵੀ ਸੇਮ ਸੇਮ ਕੁਆਲਿਟੀ ਦਾ ਪੇਂਟ ਹੈ, ਜੇ ਜਿਹੇ ਜਿਹਾ ਬੜੀ ਟਰਾਲੀ ਦੇ ਉਹੋ ਜਿਹਾ ਸੇਮ ਇਹਦੇ ਆ।
ਅੱਛਾ, ਇਹ ਬਾਈ ਨੇ ਆਪ ਕਸਟਮ ਕਰਾਈ ਤੁਹਾਡੇ ਤੋਂ ਕਹਿ ਕੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਣਵਾਓ ਹਨਾ।
ਸੇਮ ਹੈ ਸੇਮ। ਹਾਂਜੀ ਹਾਂਜੀ ਹਾਂਜੀ, ਆ ਲੈਣ ਆ ਰਹੇ ਨੇ ਅਗਲੇ ਹਫਤੇ ਜੀ ਇਹ।
ਅੱਛਾ ਯਾਰ, ਕਿਆ ਬਾਤ ਹੈ,
ਬਿਲਕੁਲ ਜੀ
ਆਹ ਦੇਖੋ, ਇਹਦੇ ਵੀ ਸ਼ਾਈਨ ਹੈ।
ਗਿੱਲ ਫਾਰਮ। ਵਾਕਈ ਬਾਈ ਯਾਰ, ਯਾਰ ਗਿੱਲ ਰੌਂਤੇ ਬਾਈ ਦੀ ਸੋਚ ਵੀ ਸਾਦ ਮਰਾਦੀ ਆ ਤੇ ਚੀਜ਼ ਵੀ ਉਹਨੇ ਆਪਣੀ ਸੋਚ ਦੇ ਅਕੋਰਡਿੰਗ ਸਾਦ ਮਰਾਦੀ ਹੈ ਨਾ ਤਿਆਰ ਕਰਵਾਈ।
ਵੀਰੇ, ਕਿਸੇ ਕੰਮੋਂ ਕੱਤ ਨਹੀਂ ਛੱਡ। ਹਾਂ, ਇਹੀ ਤਾਂ। ਜੀ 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 ਜੀ।
ਵਾਕਈ ਯਾਰ ਘੈਂਟ ਲੱਗੀ ਬਾਈ। ਲਓ ਜੀ, ਇਹ ਆ ਗਿੱਲ ਰੌਂਤੇ ਬਾਈ ਦੀ ਟਰਾਲੀ ਤੇ ਘੈਂਟ ਆ। ਆਹ ਤਾਰਾਂ ਤੂਰਾਂ ਵੀਰੇ ਜਿਹੜੀਆਂ ਲੱਗੀਆਂ ਨੇ ਇਹ, ਅੱਛਾ
ਇਹ ਤਾਰਾਂ ਵੀਰੇ ਵਾਇਰਿੰਗ
ਇਹ ਲਾਈਟਾਂ ਵਾਸਤੇ।
ਵਾਇਰਿੰਗ ਪਿਛਲੀਆਂ ਲਾਈਟਾਂ ਵਾਸਤੇ।
ਲਾਈਟਾਂ। ਹਾਂਜੀ।
ਜੀ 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 ਸਰ।
ਨਹੀਂ ਠੀਕ ਆ, ਵਧੀਆ ਯਾਰ, ਸੇਫਟੀ ਜ਼ਰੂਰੀ ਹੈ। ਹਾਂਜੀ, ਲਓ ਜੀ, ਹੁਣ ਅੱਗੇ ਚੱਲਦੇ।